ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਧਿਆਨਪੁਰ ਦੇ ਪੈਨਪਰਾ 12 ਸਾਲਾਂ ਲੜਕੇ ਗੁਰੇਨ ਅਤੇ 14 ਸਾਲਾਂ ਲੜਕੀ ਸੁਭਾਗਿਆ ਨੇ ਖੇਡਾਂ ਵਿੱਚ ਸਕੂਲ ਦੇ ਅਮਾਪਿਆਂ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕੀਤਾ ਹੈ ਦੱਸਦੇ ਹੀ ਇਹ ਮਾਪਿਆਂ ਤੇ ਸਕੂਲ ਦਾ ਨਾਮ ਰੋਸ਼ਨ ਕੀਤਾ ਇਹਨਾਂ ਦੋਨਾਂ ਬੱਚਿਆਂ ਨੇ ਤੇ ਬੀਤੇ ਦਿਨੀ ਹੋਏ ਸਕੂਲ ਚ ਨੈਸ਼ਨਲ ਖੇਡਾਂ ਨੇਪਾਲ ਚੈਂਪੀਅਨਸ਼ਿਪ ਚ ਕਾਰਾਟੇ ਚੈਂਪੀਅਨਸ਼ਿਪ ਵਿੱਚ 12 ਸਾਲਾ ਗੁਰੇਨ ਨੇ ਸਿਲਵਰ ਮੈਡਲ ਹਾਸਲ ਕੀਤਾ ਹੈ ਤੇ ਇਸੇ ਤਰ੍ਹਾਂ ਉਸਦੀ ਵੱਡੀ ਭੈਣ 14 ਸਾਲਾਂ ਸੁਪਾਗਿਆ ਨੇ ਸਕੇਟਿੰਗ ਚੈਂਪੀਅਨਸ਼ਿਪ ਵਿੱਚ 골ਡ ਮੈਡਲ ਹਾਸਲ ਕੀਤਾ ਜ਼ਿਕਰ ਹੋ ਗਿਆ ਕਿ 12 ਸਾਲਾਂ ਗੁਰੇਨ ਅਤੇ 14 ਸਾਲਾਂ ਸੁਪਾਗਿਆ ਕਣੀਏ ਕੇ ਬਾਂਗਰ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਵਿਦਿਆਰਥੀ ਦੱਸਦੇ ਹੀ ਨੇਪਾਲ ਖੇਡਾਂ ਜਿੱਤਣ ਬਾਅਦ ਇਤਿਹਾਸਿਕ ਕਸਬਾ ਧਿਆਨਪੁਰ ਚ ਪਹੁੰਚਣ ਤੇ ਗੁਦੈਰਾ ਦੇਸ ਉਪਾਗਿਆ ਮਾਪਿਆਂ ਤੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਪਰਮਾ ਸਵਾਗਤ ਕੀਤਾ ਗਿਆ ਤੇ ਇਸ ਮੌਕੇ ਬੱਚਿਆਂ ਨੇ ਮਾਪਿਆਂ ਵੱਲੋਂ ਢੋਲ ਦੀ ਤਾਲ ਤੇ ਪੰਗੜਾ ਪਾ ਕੇ ਖੁਸ਼ੀ ਮਨਾਈ। ਇਸ ਮੌਕੇ ਪਹੁੰਚੇ ਸੰਤ ਫ੍ਰਾਂਸਿਸ ਕਨਵੈਂਟ ਸੀਨੀਅਰ ਸੈਕੰਡਰੀ ਸਕੂਲ ਗਣਿਏ ਕੇ ਬਾਂਗਰ ਦੀ ਮੈਨੇਜਮੈਂਟ ਕਮੇਟੀ ਮੈਂਬਰਾਂ ਤੇ ਪ੍ਰਿੰਸੀਪਲ ਨੇ ਖੁਸ਼ੀ ਮਨਾਈ ਅਤੇ ਬੱਚਿਆਂ ਦੇ ਮਾਪਿਆਂ ਨੂੰ ਵਧਾਈਆਂ ਦਿੱਤੀਆਂ। ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਣ ਦੀ ਅਪੀਲ ਵੀ ਕੀਤੀ ਹੈ ਇਸ ਮੌਕੇ ਬੱਚਿਆਂ ਦੇ ਮਾਪਿਓ ਨੇ ਕਿਹਾ ਹੈ ਕਿ ਉਹਨਾਂ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਕਿ ਉਹਨਾਂ ਦੇ ਬੱਚਿਆਂ ਨੇ ਜਿਹੜਾ ਹੈ ਖੇਡਾਂ ਵਿੱਚ ਆਪਣੇ ਸਕੂਲ ਮਾਤਾ ਪਿਤਾ ਤੇ ਇਲਾਕੇ ਦਾ ਨਾਂ ਰੌਸ਼ਨ ਕੀਤਾ ਹੈ ਉਹਨਾਂ ਕਿਹਾ ਹੈ ਕਿ ਮਾਪਿਆਂ ਤੇ ਬੱਚਿਆਂ ਦਾ ਫਰਜ਼ ਬੰਦਾ ਹੈ ਕਿ ਉਹ ਆਪੋ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਦੇ ਨਾਲ ਨਿਭਾਉਣ ਤੇ ਆਹ ਹੁਣ ਦੇਖ ਲੈਣੇ ਕੁਝ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦਾ ਪਰਮਾ ਸਵਾਗਤ ਕੀਤਾ ਗਿਆ ਤੇ ਕਰ ਲੈਣੇ ਆ ਖਾਸ ਕਰਕੇ ਸਸਿਕਾ ਮੈਡਮ ਸੁਭਾਗ ਗਿਆ ਤੇ ਆ ਮੇਰਾ ਕਹਾਣੀ ਅਧੂਰੀ ਹੈ ਨਾ ਮੈਂ 스케이ਟਿੰਗ ਚ ਨੇਪਾਲ ਇੰਡੋਨੇਸ਼ੀਆ ਚੈਂਪੀਅਨਸ਼ਿਪ ਕੋ ਹੀਜਰੀ ਨੇਪਾਲ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ ਤੇ ਮੇਰੇ ਭਰਾ ਦੀ ਕਰਾਂਡੇ ਦੀ ਵੀ ਚੈਂਪੀਅਨਸ਼ਿਪ ਉੱਥੇ ਹੀ ਹੋਈ ਸੀ ਜਿਦੇ ਚੋਂ ਮੈਂ 골ਡ ਮੈਡਲ ਲੈ ਕੇ ਆਈਆਂ ਤੇ ਮੇਰਾ ਮੇਰਾ ਭਰਾ ਸਿਲਵਰ ਮੈਡਲ ਲੈ ਕੇ ਆਇਆ ਹੈ ਤੇ ਆਪਾਂ ਸੇਂਟ ਫਰਾਂਸਿਸਕੋਨ ਮੈਨ ਸੀਨੀਅਰ ਸਕੂਲ ਕਾ ਨੀਂਦੇ ਲੰਗਤੋ ਵਿੱਚ ਪਰਦੇ ਆ ਟੋਟਲ ਇੰਡੀਆ ਤੋਂ 6 ਬੱਚੇ ਗਏ ਸੀ ਜਿਨ੍ਹਾਂ ਚੋਂ 2 ਜਾਨਿਆਂ ਦੇ 골ਡ ਆਏ ਸੀ ਤੇ 4 ਜਾਨਿਆਂ ਦੇ ਸਿਲਵਰ ਆਏ ਨੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਆਪਾਂ ਜਿੱਦਾ ਗਏ ਆ ਉਹਦਾ ਹੋਰ ਵੀ ਬੱਚੇ ਗੇਮਾਂ 'ਚ ਆ ਕੇ ਤੇ ਇਦਾਂ ਸਹੀਨ ਬਰਾਦੀਆਂ ਲੱਗਣ ਲੱਗਿਆਂ ਆ ਇਹ ਕੁਝ ਹਰ ਇੱਕ ਪੇੜਾ ਸੇ ਨਸੀਬ 'ਚ ਹੋਏ ਮੈਨੂੰ ਬਹੁਤ 좋ਦੀ ਲੱਗਣੇ ਆ ਬਹੁਤ ਖੁਸ਼ ਆ ਇਹ ਫਿਰ ਨੇਪਾਲ ਗਈ ਤੇ ਤੁਹਾਡੇ ਬੇਟੇ ਦਾ ਕੀ ਨਾਮ ਹੈ ਮੇਰੇ ਬੇਟੇ ਦਾ ਨਾਮ ਸੁਦੇਨਾ ਤੇ ਬੇਟੀ ਦਾ ਸੁਭਾਗਿਆ ਸੁਭਾਗਿਆ 스케이팅 ਦੇ ਫਸਟ ਆਇਆ ਤੇ ਮੇਰਾ ਬੇਟਾ ਨੂਰੇਨ ਕਾਰਾਟੇ ਦਾ ਸਿਖਲਾਈ ਕਰਦਾ ਉਹਨਾਂ ਨੇ ਇਹ ਸੰਦੇਸ਼ ਦਿਨਾ ਜਾਵਾਂਗੇ ਕਿ ਜਲਦੀ ਰਸਤੇ ਨਾ ਪੈਣ ਵੇਖੋ ਪੇਰਸ ਤੁਹਾਡੇ ਲਈ ਜਿੰਦਿਆਂ ਕੀ ਪੇਰਸ ਲਈ ਜੀਓ ਤੇ ਉਹਨਾਂ ਨੂੰ ਉਹਨਾਂ ਦੀ ਖੁਸ਼ੀ ਦਾ ਵੀ ਤੁਹਾਡੇ ਦੇ ਹੱਕ ਹੈਗਾ ਗਾ ਤੇ ਇਸ ਕਰਕੇ ਉਹ ਉਹਨਾਂ ਲਈ ਕੁਝ ਕਰਕੇ ਦੱਸਾਂ ਪੜੋ ਮੈਂ ਸੈਂਟ ਫਰਾਂਸਿਸ ਫਾਰਮਨਸ ਕੋਲ ਪੜ੍ਹਿਆ ਇੱਕ ਬੰਦਰ ਹਾਂ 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 ਕਿ ਮੈਂ ਇੱਕ ਐਪਕਿੰਗ ਚ ਜੇਰੇ ਆ ਔਰ ਹਰ ਸਾਲ ਦੀ ਸਾਲੋਂ ਉਸ ਦਾ ਵੱਲੋਂ ਬੈਨ ਹੈ ਕਿ ਬਾਹਰ ਦੀ ਨਟਰੀ ਵਿੱਚ ਸਿਹੜਨਾ ਬਿਲਕੁਲ ਸਿਸ਼ਟਕਨਾਪ ਉਹ ਨੈਸ਼ਨਲ ਲੈਵਲ ਤੇ ਬੱਚੇ ਕੱਢਣ ਵਾਸਤੇ ਮੌਕਾ ਮਿਲਦਾ ਹੈ ਮਰੇ ਜਿਸ ਵਾਰ ਮੈਨੂੰ ਸਕੂਲ ਵਾਲੋਂ ਸਕੂਲ ਮੈਨੇਜਮੈਂਟ ਕਮੇਟੀ ਹੋਰ ਸਿਸਟਰ ਜੀ ਸਿਸਟਰ ਜੀ ਆਉਂਦੇ ਸਿਸਟਰ ਲਾਈਸ ਐਂਡ ਆਫਦਰ ਜੀ ਕਾਣੇ ਬੈਠੋ ਬੱਚੇ ਲੈ ਕੇ ਜਾ ਦਾ ਅਧਿਪੂਸਨ ਦਿੱਤੀ ਬੰਦਾ ਬੱਚੇ ਲੈ ਕੇ ਨੇਪਾਲ ਕੋਕਰਾ ਸ਼ਹਿਰ ਵਿੱਚ ਗਿਆ ਜਿੱਥੇ ਸਾਡੇ ਡੀਆਰ ਪੈਟਰੋਗਤ 96 ਬੱਚੇ 96 ਰਦ ਬੱਚੇ ਪਾਰਟਿਸਪੇਟ ਸੀ ਪੂਰੇ ਹਿੰਦੂਰੇ ਵਿੱਚ ਹੋਰ ਇੰਡੀਆ ਵਿੱਚ ਪਾਰ ਦੇ ਵਿੱਚ ਇਹ ਮਾਪਿਆਂ ਨੇ ਜਿਹੜੇ ਸਾਡੇ ਅਕਾਉਂਟ ਵਿੱਚ ਸਕੂਲ ਦੇ ਵੀ 6 ਬੱਚੇ ਗਏ ਆ ਜਿਨ੍ਹਾਂ ਨੇ ਦੋ 골ਡ ਚਾਰ সিলਵਰ ਲਏ ਉਹ ਧਿਆਨਪੁਰ ਤੋਂ ਤੇ ਦੋ ਬੱਚੇ ਆਪਣਾ ਦੁਰੇਨ ਲੋਕਾ ਕਰਾਟੇ ਕਰਦਾ ਹੈ ਇਹਨੇ ਸਿਲਵਰ ਮੈਡਲ ਹਾਸਲ ਕੀਤਾ ਹੈ ਬਹੁਤ ਸੁਭਾਗਿਆ ਨੋ ਬੱਚੀ ਸਕੇਟਿੰਗ ਕਰਦੀ ਆ ਇਹਨੇ 골ਡ ਮੈਡਲ ਹਾਸਲ ਕੀਤਾ ਹੈ ਤੇ ਇਹਨਾਂ ਦੇ ਉਹਨਾਂ ਟ੍ਰੇਨਰ ਦੇ ਪੇਰੈਂਟਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਡਾ ਧੰਨਵਾਦ ਕੀਤਾ ਹੈ ਸਾਡੇ ਜੋ ਸਪੋਰਟ ਸਿਸਟਮ ਨੂੰ ਬਹੁਤ ਬਹੁਤ ਧੰਨਵਾਦ ਕੀਤਾ ਸਟਾਰ ਨੰਬਰ ਦਾ ਧੰਨਵਾਦ ਕੀਤਾ ਹੈ ਮੈਂ ਵੀ ਇਹਨਾਂ ਦਾ ਔਰ ਸਿਸਟਰ ਜੀ ਇਹਨਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਨੇ ਕਿ ਇਹਨਾਂ ਨੇ ਮੋੜਾ ਸੈਟਰੀ ਕੇ ਨਾਲ ਸਾਨੂੰ ਇੱਥੇ ਆਉਣ ਤੇ ਸਾਡਾ ਸਵਾਗਤ ਕੀਤਾ ਆ ਤੇ ਮੈਂ ਇੱਕੋ ਮੈਸੇਜ ਦਵਾਵਾਂਗਾ ਸਕੂਲ ਵੱਲੋਂ ਔਰ ਆਪਣੇ ਜੋ ਵੀ ਸਾਡੀ ਸਸਤਾ ਆ ਇੰਟਰਨੈਸ਼ਨਲ ਸੋਟੋ ਕਾਇਰ ਨੂੰ ਕਿ ਬੱਚਿਆਂ ਵੱਲੋਂ ਸਮੇਂ ਵਿੱਚ ਗਿਆਮ ਵੱਲ ਧਿਆਨ ਦੇਣ ਕਿਉਂਕਿ ਜੋ ਆਉਣ ਵਾਲੀ ਪੀੜ੍ਹੀ ਆ ਉਹ ਨਸਿਆਂ ਤੋਂ ਵੱਸ ਸਕੀ ਨੂੰ ਕੀ ਸਮਾ ਬਹੁਤ ਵੀ ਮਾੜਾ ਚੱਲ ਰਿਹਾ ਹੈ ਜਿਸ ਵਿੱਚ ਬੱਚੇ ਨਸਿਆਂ ਦੇ ਬਹੁਤ ਹੀ ਜ਼ਿਆਦਾ ਕਰੋੜ ਚਲ ਚੁੱਕੇ ਨੇ ਤਾਂ ਮੇਰੀ ਕੋਸ਼ਿਸ਼ ਇਹ ਹੀ ਹੈ ਕਿ ਮੈਂ ਪੋਰ ਪਚਿਆ ਨੂੰ ਗੇਮਾਂ ਦੇ ਵਿੱਚ ਹੋਰ ਅੱਗੇ ਲੈ ਜਾਵਾ ਤੇ ਮੈਂ ਮੈਸੇਜ ਵੀ ਮੇਰਾ ਇਹੀ ਹੈ ਸਮੂਹ ਮਨ ਲੋਗਾਂ ਨੂੰ ਧੰਨ ਦੇ ਰਿਹਾ ਨੂੰ ਕਿ ਬੱਚੇ ਹੋਰ ਅਗੇ ਗੇਮਾਂ ਵਿੱਚ ਚੰਗਾ ਤਾਂ ਕਿ ਨਸ਼ਿਆਂ ਤੋਂ ਸਹਾਰਾ ਪਾ ਸਕਣ